ਸਤਿ ਕੁਮਾਰ ਜੀ ਗਿਆਨਨਾਥ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੋ ਸੰਗਤ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਨੂੰ ਜੋ ਸਮਰਪਿਤ ਆਪਾਂ ਸਤਸੰਗ ਕਰਵਾ ਰਹੇ ਹਾਂ। ਸੋ ਇੰਡੀਆ ਤੋਂ, ਪੰਜਾਬ ਤੋਂ ਸਪੈਸ਼ਲ ਤੌਰ ਤੇ ਸਾਡੇ ਸੰਤ ਮਹਾਂਪੁਰਸ਼ ਆਸ਼ੀਰਵਾਦ ਦੇਣ ਵਾਸਤੇ ਅ, ਸਾਡੇ ਵਿਚਕਾਰ ਪਹੁੰਚ ਰਹੇ ਹੈਗੇ ਆ। ਸੋ ਮੇਨ ਗੇਟ ਦੇ ਬਾਹਰ ਅ, ਮਹਾਂਪੁਰਸ਼ ਪਹੁੰਚ ਚੁੱਕੇ ਆ, ਸੰਤ ਬਾਲਯੋਗੀ ਪ੍ਰਗਟਨਾਥ ਜੀ। ਮੈਂ ਬੇਨਤੀ ਕਰਾਂ ਆਪਣੇ ਕੁਲਦੀਪ ਰਤਨ ਸਾਹਿਬ, ਕਿਰਪਾ ਕਰਕੇ ਤੁਸੀਂ ਪ੍ਰਧਾਨਗੀ ਉਹਨਾਂ ਦੇ ਨਾਲ ਕਰੋ। ਅ, ਭੁੱਲਰ ਸਾਹਿਬ, ਪਲੀਜ਼ ਆਇਓ, ਆਪਣੇ ਸੀਨੀਅਰ ਮੈਂਬਰ ਜ਼ਰੂਰ ਮਹਾਂਪੁਰਸ਼ਾਂ ਨੂੰ ਰਿਸੀਵ ਕਰਕੇ ਲੈ ਕੇ ਆਉਣ। ਸਾਰੀ ਸੰਗਤ ਨਾ ਜਾਵੇ, ਕਿਰਪਾ ਕਰਕੇ ਬੈਠੇ ਰਹਿਣਾ। ਤੇ ਸਾਰੇ ਸੀਨੀਅਰ ਮੈਂਬਰ ਵੀਰਾਂ ਨੂੰ ਮੇਰੀ ਬੇਨਤੀ ਹੈਗੀ ਹੈ ਕਿ ਜ਼ਰੂਰ ਮਹਾਂਪੁਰਸ਼ਾਂ ਨੂੰ ਤੁਸੀਂ ਜੀ ਆਇਆਂ ਨੂੰ ਅਹ, ਆਖੋ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸ਼ਾਰਜਾ ਏਅਰਪੋਰਟ ਤੇ ਸਾਡੇ ਸੰਤ ਸਤਿਗੁਰੂ ਕਰਮਨਾਥ ਮਹਾਰਾਜ ਜੀ, ਉਹ ਵੀ ਪਹੁੰਚ ਚੁੱਕੇ ਹੈਗੇ ਆ। ਉਹ ਵੀ ਕੁਛ ਹੀ ਸਮੇਂ ਦੇ ਵਿੱਚ ਸੰਗਤਾਂ ਦੇ ਵਿੱਚ ਅਹ, ਹਾਜ਼ਰੀ ਭਰਨਗੇ, ਸੰਗਤਾਂ ਨੂੰ ਆਸ਼ੀਰਵਾਦ ਦੇਣਗੇ। ਸੋ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਆ। ਅਹ, ਭਗਵਾਨ ਵਾਲਮੀਕ ਜੀ ਬ੍ਰਹਮ ਗਿਆਨ ਜਾਗਰਤੀ ਸੰਸਥਾ ਮਹਿਲਾ ਟੀਮ ਤੋਂ ਭੈਣ ਜੀ ਬਲਵਿੰਦਰ ਕੌਰ ਜੀ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ, ਹੋਰ ਵੀ ਭੈਣਾਂ ਪਹੁੰਚੀਆਂ ਹੈਗੀਆਂ, ਸਾਰਿਆਂ ਦਾ ਅਸੀਂ ਅਹ, ਦਿਲੋਂ ਧੰਨਵਾਦ ਕਰਦੇ, ਜੀ ਆਇਆਂ ਨੂੰ ਆਖਦੇ ਹਾਂ। ਸਿਰਫ ਸੰਤ ਮਹਾਂਪੁਰਸ਼ਾਂ ਦੇ ਆਪਾਂ ਆਉਣ ਦੀ ਵੇਟ ਕਰਦੇ ਸੀਗੇ, ਨਾਲ ਹੀ ਆਪਾਂ ਜਿਹੜਾ ਵਾ ਅਹ, ਪਾਵਨ ਸਤਸੰਗ ਆਰੰਭ ਕੀਤੇ ਜਾਣਗੇ। ਸੋ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਅਹ, ਚੜ੍ਹਦੀ ਕਲਾ ਰੱਖਣ। ਔਰ ਇਸ ਪ੍ਰੋਗਰਾਮ ਨੂੰ ਜਿਹੜਾ ਲਾਈਵ ਕਰ ਰਹੇ ਹੈਗੇ ਨੇ ਮੇਰਾ ਵੀਰ Sukha ravidasia ਜੀ, ਔਰ ਨਾਲ ਦੀ ਨਾਲ ਆਪਾਂ ਭਗਵਾਨ ਵਾਲਮੀਕ ਜੀ ਬ੍ਰਹਮ ਗਿਆਨ ਜਾਗਰਤੀ ਸੰਸਥਾ ਤੇ ਭਗਵਾਨ ਵਾਲਮੀਕ ਜੀ ਇੰਟਰਨੈਸ਼ਨਲ ਸਭਾ ਫੇਸਬੁੱਕ ਪੇਜ ਤੋਂ ਵੀ ਲਾਈਵ ਇਹ ਪ੍ਰੋਗਰਾਮ ਨੂੰ ਅਹ, ਦਿਖਾਵਾਂਗੇ ਸਾਰੀ ਸੰਗਤ ਨੂੰ। ਤੇ ਜਿੱਦਾਂ ਹੀ ਪ੍ਰੋਗਰਾਮ ਲਾਈਵ ਸ਼ੁਰੂ ਹੋਵੇਗਾ, ਆਪਾਂ ਸਾਰਿਆਂ ਨੂੰ ਇਹ ਲਿੰਕ ਜਿਹੜਾ ਹੈ, Sukha ravidasia ਮੇਰਾ ਵੀਰ ਅਹ, ਇਸ ਪ੍ਰੋਗਰਾਮ ਨੂੰ ਲਾਈਵ ਕਰ ਰਿਹਾ ਹੈ, ਤੇ ਆਪਾਂ ਇਹ ਲਿੰਕ ਜਿਹੜਾ ਸਾਰਿਆਂ ਨਾਲ ਸ਼ੇਅਰ ਕਰਾਂਗੇ। ਸੋ ਸਤਿਗੁਰੂ ਕਿਰਪਾ ਕਰਨ ਪਰਮਾਤਮਾ ਵਾਲਮੀਕੀ ਮਹਾਰਾਜ ਜੀ। ਸੋ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਨਾਲ ਕੌਮ ਦੇ ਸਰਬਸ਼੍ਰੇਸ਼ਟ ਪ੍ਰਚਾਰਕ ਵੀਰ, ਇੰਟਰਨੈਸ਼ਨਲ ਕੀਰਤਨ ਜਥਾ ਗੋਲਡ ਮੈਡਲਿਸਟ ਨਾਲ ਸਨਮਾਨਿਤ ਮੇਰਾ ਵੀਰ ਸਰਤਾਜ ਬੁੱਟਾ ਜੀ, ਉਹ ਵੀ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਸੰਗਤਾਂ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਅਹ, ਪਹੁੰਚ ਰਹੇ ਹੈਗੇ ਆ। ਪਰਮਾਤਮਾ ਵਾਲਮੀਕੀ ਮਹਾਰਾਜ ਕਿਰਪਾ ਕਰਨ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰਿਆਂ ਨੇ ਹੀ ਇਕਾਗਰਤਾ ਬਣਾ ਕੇ ਰੱਖਣੀ ਆ। ਜਿੱਦਾਂ ਹੀ ਸੰਤ ਮਹਾਂਪੁਰਸ਼ ਆਉਂਦੇ ਹੈਗੇ ਆ ਤਾਂ ਆਪਾਂ ਸਾਰਿਆਂ ਨੇ ਬੜੇ ਹੀ ਅਹ, ਨਿਮਰਤਾ ਦੇ ਨਾਲ ਅਹ, ਬੈਠ ਕੇ ਕੀਰਤਨ ਜਥਾ ਪਾਸੋਂ ਮਹਾਂਪੁਰਸ਼ਾਂ ਦਾ।
ਉੱਧਰ ਜਾ ਕੇ ਬਣਾ ਲਈ ਕਾਰਨ ਜਾਈ ਆਪਾਂ ਵੀ।
ਬੋਲੇ ਸੋ ਨਿਰਭੈ। ਸੰਤ ਪਰੌਣੇ ਆਏ ਜੀ ਘਰ, ਸੰਤ ਪਰੌਣੇ ਆਏ, ਸੰਤ ਪਰੌਣੇ ਆਏ ਜੀ ਘਰ, ਸੰਤ ਪਰੌਣੇ ਆਏ। ਬਾਗਾਂ ਦੇ ਵਿੱਚ ਕੋਲਾ ਬੋਲਣ, ਬਾਗਾਂ ਦੇ ਵਿੱਚ ਕੋਲਾ ਬੋਲਣ, ਸੰਗਤ ਹਰ ਗੁਣ ਗਾਏ ਜੀ ਘਰ ਸੰਤ ਪਰੌਣੇ ਆਏ, ਸੰਤ ਪਰੌਣੇ ਆਏ ਜੀ ਘਰ, ਸੰਤ ਪਰੌਣੇ ਆਏ, ਸੰਤ ਪਰੌਣੇ ਆਏ ਜੀ ਘਰ, ਸੰਤ ਪਰੌਣੇ ਆਏ।
ਵਧੀਆ ਬਣਾਈ ਹੈ ਜੀ।
ਬਾਗਾਂ ਦੇ ਵਿੱਚ ਕੋਲਾ
ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਸੰਗਤ ਜੀ, ਇਸੇ ਤਰ੍ਹਾਂ ਬੈਠਣ ਦੀ ਕਿਰਪਾਲਤਾ ਕਰਨੀ। ਭੈਣ ਜੀ, ਬੈਠਣ ਦੀ ਕਿਰਪਾਲਤਾ ਕਰਨੀ, ਕਿਸੇ ਨੇ ਖੜੇ ਹੁੰਦੇ। ਜਿਨ੍ਹਾਂ ਭੈਣਾਂ ਨੇ ਅਹ, ਫੁੱਲਾਂ ਦੇ ਨਾਲ ਅਹ, ਮਹਾਰਾਜ ਹੋਣਾਂ ਦਾ ਸਵਾਗਤ ਕਰਨਾ, ਉਹ ਹੀ ਉੱਠਣ, ਬਾਕੀ ਸਾਰਿਆਂ ਨੂੰ ਬੈਠਣ ਦੀ ਕਿਰਪਾਲਤਾ ਕਰਨੀ ਹੈ। ਸੋ ਜੀ ਆਇਆਂ ਨੂੰ, ਜੀ ਆਇਆਂ ਨੂੰ, ਪ੍ਰਭੂ ਵਾਲਮੀਕ ਦੇ ਜਾਇਆਂ ਨੂੰ। ਸੋ ਸੰਤ ਮਹਾਂਪੁਰਸ਼ ਸੰਤ ਸਾਰਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਪੰਡਾਲ ਦੇ ਵਿੱਚ ਪਹੁੰਚ ਚੁੱਕੇ ਨੇ ਸੰਤ ਸਤਿਗੁਰੂ ਪ੍ਰਗਟਨਾਥ ਮਹਾਰਾਜ ਜੀ ਔਰ ਉਹਨਾਂ ਦੇ ਨਾਲ ਸਾਡਾ ਵੀਰ ਸਰਤਾਜ ਬਿੱਟਾ ਜੀ, ਇੰਟਰਨੈਸ਼ਨਲ ਕੀਰਤਨ ਜਥਾ ਗੋਲਡ ਮੈਡਲ ਨਾਲ ਸਨਮਾਨਿਤ। ਅਸੀਂ ਮਹਾਂਪੁਰਸ਼ਾਂ ਦਾ, ਵੀਰ ਸਰਤਾਜ ਬਿੱਟਾ ਜੀ ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ ਆਖਦੇ ਹਾਂ ਤੇ
ਬਾਗਾਂ ਦੇ ਵਿੱਚ ਕੋਲਾ ਬੋਲਣ, ਬਾਗਾਂ ਦੇ ਵਿੱਚ ਕੋਲਾ ਬੋਲਣ।
ਸੋ ਬੇਨਤੀ ਹੈ ਕਿ ਮਹਾਂਪੁਰਸ਼ਾਂ ਨੂੰ ਆਉਣ ਦੀ ਕਿਰਪਾਲਤਾ ਕਰਨੀ। ਭੈਣਾਂ ਨੂੰ ਬੇਨਤੀ ਕਿ ਜ਼ਿਆਦਾ ਨਾ
ਸੰਤ ਪਰੌਣੇ ਆਏ, ਸੰਤ ਪਰੌਣੇ
ਆਏ ਜੀ ਘਰ, ਸੰਤ ਪਰੌਣੇ ਆਏ, ਪਰੌਣੇ ਆਏ ਜੀ ਘਰ, ਸੰਤ ਪਰੌਣੇ ਆਏ, ਪਰੌਣੇ ਆਏ ਜੀ ਘਰ, ਸੰਤ ਪਰੌਣੇ ਆਏ।
ਸੰਤ ਸੰਤ ਜੋ ਬੋਲੇ ਸੋ ਨਿਰਭੈ।
ਭਗਵਾਨ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ ਗਿਆਨਨਾਥ
ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਸਾਧ ਸੰਗਤ ਕੀ ਜੋ ਬੋਲੇ ਸੋ ਨਿਰਭੈ।
ਕੀ ਜੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸਤਿਗੁਰੂ ਪ੍ਰਗਟਨਾਥ ਮਹਾਰਾਜ।
ਮਹਾਰਾਜ, ਉਹਨਾਂ ਨੂੰ ਵੀ ਅਸੀਂ ਬਹੁਤ ਬਹੁਤ ਜੀ ਆਇਆਂ ਨੂੰ ਆਖਦੇ ਹਾਂ। ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ, ਸਤਿਗੁਰੂ ਗਿਆਨਨਾਥ ਮਹਾਰਾਜ ਜੀ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਇੱਕ ਵਾਰੀ ਅ, ਵੀਰਾਂ ਨੂੰ ਬੇਨਤੀ ਕਿ ਜਿੰਨੀ ਜਗ੍ਹਾ ਹੈਗੀ ਆ, ਥੋੜਾ ਥੋੜਾ ਅੱਗੇ ਆ ਜਿਓ ਤਾਂ ਕਿ ਆਪਾਂ ਅ, ਸਾਸਨ ਨੂੰ ਆਪਾਂ ਆਰੰਭ ਕਰ ਸਕੀਏ। ਇੱਕ ਵਾਰੀ ਉੱਠ ਕੇ ਥੋੜਾ ਥੋੜਾ ਅੱਗੇ ਨੂੰ ਹੋ ਜਿਓ ਤਾਂ ਕਿ ਹੋਰ ਵੀ ਸੰਗਤਾਂ ਬਹੁਤ ਸਾਰੀਆਂ ਆ ਰਹੀਆਂ ਵਾ। ਵੀਰਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਥੋੜਾ ਉੱਠ ਕੇ ਅੱਗੇ ਅੱਗੇ ਨੂੰ ਆ ਜਾਓ। ਉੱਠ ਕੇ ਇੱਕ ਵਾਰ ਥੋੜਾ ਅੱਗੇ ਨੂੰ ਆ ਜਾਣ ਸਾਰੇ ਮੇਰੇ ਵੀਰ, ਤਾਂ ਕਿ ਸੰਗਤ, ਬਹੁਤ ਸਾਰੀ ਸੰਗਤ ਹੋਰ ਵੀ ਪਹੁੰਚ ਰਹੀ ਹੈਗੀ ਆ, ਤਾਂ ਕਿ ਆਪਾਂ ਸਾਰੇ ਸੰਗਤਾਂ ਨੂੰ ਇੱਥੇ ਆਪਾਂ ਐਡਜਸਟ ਕਰ ਸਕੀਏ।
ਸੋ ਸੰਗਤ ਜੀ, ਕਿਰਪਾ ਕਰਕੇ ਬਸ ਇਕਾਗਰਤਾ ਬਣਾ ਕੇ ਰੱਖੋ, ਬਸ ਇਸੇ ਤਰ੍ਹਾਂ ਬੈਠਣ ਦੀ ਕਿਰਪਾਲਤਾ ਕਰੋ। ਤੇ ਥੋੜੀ ਜਗ੍ਹਾ ਵਿੱਚੋਂ ਰਸਤਾ ਜ਼ਰੂਰ ਵੀਰਾਂ ਨੇ ਛੱਡ ਦੇਣਾ ਦੀ ਬਾਣੀ ਅੱਗੇ ਤੇ ਨਾਲ ਦੇ ਨਾਲ ਪਿੱਛੇ ਜਾ ਕੇ ਬੈਠਣ ਦੀ ਕਿਰਪਾਲਤਾ ਕਰਨੀ ਆ ਤੇ ਰਸਤਾ ਜ਼ਰੂਰ ਵਿੱਚ ਦੀ ਛੱਡ ਦੇਣਾ। ਜਿੰਨੇ ਮੇਰੇ ਵੀਰ ਰਹਿਮਤ ਕੰਪਨੀ ਤੋਂ ਮੇਰਾ ਵੀਰ ਕੁਲਵਿੰਦਰ ਜੀ, ਉਹਨਾਂ ਦੀ ਸਾਰੀ ਟੀਮ ਸਿਕਿਉਰਿਟੀ ਦੀ ਸੇਵਾ ਨਿਭਾ ਰਹੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਬਹੁਤ ਅੱਛੀ ਸੇਵਾ ਹਰ ਸਾਲ ਮੇਰੇ ਵੀਰ ਨਿਭਾਉਂਦੇ ਨੇ। ਅਲਹਿਮਦ ਕੰਪਨੀ ਤੋਂ ਅਹ, ਸਾਰੇ ਵੀਰ ਪਹੁੰਚੇ ਆ, ਬਹੁਤ ਸਾਰੇ ਹੋਰ ਵੀ ਸੱਜਣ ਹਰ ਸਾਲ ਵੱਡੀ ਸੇਵਾ, ਸਿਕਿਉਰਿਟੀ ਦੀ ਸੇਵਾ ਨਿਭਾਉਂਦੀ ਹੈ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ। ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ। ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਆ ਕਿ ਆਪਾਂ ਸਮੇਂ ਦੀ ਜਿਹੜੀ ਆ ਨਜ਼ਾਕਤ ਨੂੰ ਸਮਝਣਾ। ਨਮਸਕਾਰ ਥੱਲੇ ਕਰੀ ਲਓ ਭਾਈ, ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਮਹਾਰਾਜ ਨੇ ਜਿਹੜਾ ਇਸ ਸਤਸੰਗ ਵਿੱਚ ਆਉਂਦੇ ਆ, ਕਿਰਪਾ ਉਹਨਾਂ ਦੀ ਹੋ ਜਾਂਦੀ। ਥੱਲੇ ਥੱਲੇ ਆਸ਼ੀਰਵਾਦ ਦੇਈ ਜਾਣਾ ਮਹਾਰਾਜ ਜੀ ਨੇ। ਬੇਨਤੀ ਹੈ ਜੀ, ਮਾਈਂਡ ਨਹੀਂ ਕਰਨਾ ਕਿਸੇ ਨੇ, ਥੱਲਿਓਂ ਬਸ ਨਮਸਕਾਰ ਕਰੀ ਚੱਲੋ ਤਾਂ ਕਿ ਆਪਾਂ ਇਸ ਸਾਰੀ ਚੀਜ਼ ਨੂੰ ਸਮਝ ਸਕੀਏ। ਸੋ ਸਾਧ ਸੰਗਤ ਜੀ, ਇਹ ਮਹਾਂਪੁਰਸ਼ ਆਪਣੇ ਕੋਲ ਇੱਥੇ ਪਹੁੰਚੇ ਆ, ਬਾਲ ਯੋਗੀ ਸੰਤ ਪ੍ਰਗਟਨਾਥ ਜੀ ਮਹਾਰਾਜ। ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਚਰਨ ਸੇਵਕ ਹੋਏ ਆ ਸਤਿਗੁਰੂ ਲਾਲਨਾਥ ਜੀ ਮਹਾਰਾਜ। ਸਤਿਗੁਰੂ ਲਾਲਨਾਥ ਜੀ ਮਹਾਰਾਜ ਐਸੀ ਮਹਾਨ ਹਸਤੀ ਹੋਈ ਆ ਜਿਨ੍ਹਾਂ ਨੇ ਘੁੱਗੀ ਚਿੱਟੀ ਦੇ ਏਰੀਏ ਵਿੱਚ ਗਏ ਹੋਣੇ ਆ। ਘੁੱਗੀ ਰਣਜੀਤਪੁਰ ਜਿਹੜਾ ਇੱਕ ਨਹਿਰ ਵਗਦੀ ਹੈ ਨਾ, ਉਸ ਨਹਿਰ ਦੇ ਕੰਢੇ ਤੇ ਕੋਈ ਜਾਂਦਾ ਨਹੀਂ ਹੁੰਦਾ ਸੀ। ਉੱਥੇ ਐਕਸੀਡੈਂਟ, ਭੂਤ ਪ੍ਰੇਤ, ਫਲਾਨਾ ਢਿਮਕਾਨਾ, ਇਹੋ ਜਿਹੀਆਂ ਗੱਲਾਂ ਚੱਲਦੀਆਂ ਸੀ। ਪਰ ਜਦੋਂ ਗੁਰੂ ਗਿਆਨਨਾਥ ਜੀ ਮਹਾਰਾਜ ਨੇ ਕਿਰਪਾ ਕੀਤੀ ਸਤਿਗੁਰੂ ਲਾਲਨਾਥ ਜੀ ਮਹਾਰਾਜ ਦੇ ਉੱਪਰ, ਉਹਨਾਂ ਨੇ ਘੁੱਗੀ ਤੇ ਜਿਹੜੀ ਉਹ ਨਹਿਰ ਚੱਲਦੀ ਹੈ ਨਾ, ਉੱਥੇ ਆ ਕੇ ਜਦੋਂ ਆਪਣਾ ਧੂਣਾ ਧੁਖਾਇਆ, ਡੇਰਾ ਲਾਇਆ ਤੇ ਉੱਥੇ ਜੰਗਲ ਬੀਆਬਾਨ ਖਤਮ ਹੋਇਆ ਤੇ ਬਹੁਤ ਵਧੀਆ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦਾ ਆਸ਼ਰਮ ਬਣਿਆ। ਉਸ ਆਸ਼ਰਮ ਦੇ ਉੱਪਰ ਬਹੁਤ ਜ਼ਿਆਦਾ ਸੇਵਾ ਸਤਿਗੁਰੂ ਲਾਲਨਾਥ ਜੀ ਮਹਾਰਾਜ ਨੇ ਕੀਤੀ। ਤੇ ਜਦੋਂ ਗੁਰੂ ਲਾਲਨਾਥ ਜੀ ਮਹਾਰਾਜ ਇਸ ਦੁਨੀਆ ਤੋਂ ਚੋਲਾ ਬਦਲ ਗਏ ਤੇ ਉਹਨਾਂ ਨੇ ਸਾਨੂੰ ਸ- ਸਾਨੂੰ ਸਰਬ ਸੰਪੂਰਨ ਸੰਤ ਬਾਲ ਯੋਗੀ ਸੰਤ ਪ੍ਰਗਟਨਾਥ ਜੀ ਮਹਾਰਾਜ ਦਿੱਤੇ, ਜਿਹੜੇ ਅੱਜ ਕੱਲ ਦੁਆ।